ਮਹਿੰਗੇ ਮਹਿੰਗੇ ਆਤਰ, ਊਦ ਤੇ perfume ਜਿਹੜੇ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਸੀ, ਅੱਜ ਸਿਆਮਾ ਆਤਰ ਜੀ ਨੇ ਘਰ ਘਰ ਪਹੁੰਚਾਤੇ ਉਹਨਾਂ ਦੀ ਇੱਕ ਛੋਟੀ ਜਿਹੀ ਪਹਿਲ ਨੇ। ਕਿਉਂਕਿ ਮਿੱਤਰੋ, ਸਿਆਮਾ ਆਤਰ ਜੀ ਨੇ ਇੱਕ ਸਭ ਤੋਂ ਛੋਟੀ ਸ਼ੀਸ਼ੀ ਬਣਾਈ ਹੈ ਤਿੰਨ ਐਮ ਐਲ ਦੀ ਤਿੰਨ ਸੌ ਰੁਪਏ ਦੀ, ਜਿਹੜੀ ਕਿ ਸੌ ਪਰਸੈਂਟ ਓਰੀਜਨਲ ਹੋਊਗੀ। ਉਹੀ ਊਦ, ਇਤਰ ਤੇ perfume ਹੋਣਗੇ ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀ ਵਰਤਦੇ ਨੇਗੇ ਤੇ ਵੱਡੇ ਵੱਡੇ ਸੈਲੀਬ੍ਰਿਟੀ ਲਾਉਂਦੇ ਆ, ਸਲਮਾਨ ਖਾਨ ਵਰਗੇ ਲਾਉਂਦੇ ਆ। ਕਿ ਮਿੱਤਰੋ, ਸਭ ਤੋਂ ਵੱਡੀ ਗੱਲ ਇਹ ਨਹੀਂ ਹੈਗਾ ਵੀ ਜੇ ਤਿੰਨ ਸੌ ਰੁਪਏ ਦੀ ਆ, ਉਹਦੇ ਵਿੱਚ ਕੋਈ ਡੁਪਲੀਕੇਸੀ ਹੋਊਗੀ, ਉਹ ਵੀ ਸੌ ਪਰਸੈਂਟ ਓਰੀਜਨਲ ਹੋਊਗੀ। ਉਹੀ perfume ਇਤਰ ਹੋਣਗੇ ਜਿਹੜੇ ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਸ਼ੀਸ਼ਿਆਂ ਦੇ ਵਿੱਚ ਆਉਂਦੇ ਨੇ। ਲੈ ਮਿੱਤਰੋ, ਜਿਹੜੇ ਮੇਰੇ ਭਰਾ perfume, ਇਤਰ ਤੇ ਊਦ ਲਾਉਣ ਦੇ ਸ਼ੌਕੀਨ ਨੇ, ਤਾਂ ਇਹ ਵੀਡੀਓ ਉਹਨਾਂ ਲਈ ਆ। ਤੁਸੀਂ ਇੱਕ ਵਾਰ ਮਲੇਰਕੋਟਲਾ ਦੀ ਆਹ ਬ੍ਰਾਂਚ ਦੇ ਉੱਤੇ ਵਿਜ਼ਿਟ ਕਰ ਲਈ ਨਾ, ਤਾਂ ਤੁਸੀਂ ਹੈਰਾਨ ਰਹਿ ਜਾਓਗੇ ਕਿ ਮਿੱਤਰੋ, ਇੱਥੇ ਤੁਹਾਨੂੰ ਪੰਜ ਸੌ ਤੋਂ ਹਜ਼ਾਰ ਤੋਂ ਵੀ ਵੱਧ ਤਰ੍ਹਾਂ ਦੀਆਂ ਖੁਸ਼ਬੂਆਂ ਵਾਲੇ ਊਦ ਤੇ ਇਤਰ ਮਿਲਣਗੇ। ਸਭ ਤੋਂ ਵੱਡੀ ਗੱਲ ਆ ਮਿੱਤਰੋ, ਇਹ ਦੁਬਈ ਤੋਂ ਆਏ ਹੋਏ ਨੇਗੇ, ਸਾਰੇ ਓਰੀਜਨਲ ਨੇ, ਕੋਈ ਵੀ ਡੁਪਲੀਕੇਸੀ ਨਹੀਂ ਹੈਗੀ। ਇਹਨਾਂ ਕੋਲ ਇੰਨੀਆਂ ਘੈਂਟ ਘੈਂਟ ਚੀਜ਼ਾਂ ਨੇ। ਇਹਨਾਂ ਦੀ ਇੱਕ ਸਭ ਤੋਂ ਘੈਂਟ ਚੀਜ਼ ਆ ਮਿੱਤਰੋ, ਗਰਮੀਆਂ ਦੇ ਵਿੱਚ ਜਿਹੜੀ ਕਿ ਅੱਜ ਹਰ ਇੱਕ ਦੇ ਘਰੇ ਹੋਣੀ ਜ਼ਰੂਰੀ ਆ, ਉਹ ਨੇ ਮਿੱਤਰੋ ਰੂਮ ਫਰੈਸ਼ਨਰ। ਤੇ ਉਹਨਾਂ ਦੀ ਖੁਸ਼ਬੂ ਇੰਨੀ ਘੈਂਟ ਆ ਕਿ ਤੁਸੀਂ ਇੱਕ ਵਾਰੀ ਘਰੇ ਲਾ ਲੈਣਾ, ਤੁਹਾਡੇ ਚਾਰ ਗੁਆਂਢੀ ਤੁਹਾਨੂੰ ਆ ਕੇ ਪੁੱਛਣਗੇ ਵੀ ਇੰਨੀ ਖੁਸ਼ਬੂ ਤੁਹਾਡੇ ਘਰੋਂ ਕਿਹੜੀ ਚੀਜ਼ ਚੋਂ ਆਉਂਦੀ ਆ। ਤੇ ਮਿੱਤਰੋ, ਉਹ ਬਾਈ ਨੂੰ ਕਹਿ ਦਿਓ ਕਿ ਵੀ ਮਲੇਰਕੋਟਲੇ ਸਿਆਮਾ ਅਤਰ ਦੀ ਬ੍ਰਾਂਚ ਦੇ ਉੱਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਲੈ ਮਿੱਤਰੋ, ਜੇ ਤੁਸੀਂ ਆਪਣੇ ਕਿਸੇ ਭਰਾ ਨੂੰ ਕੋਈ ਗਿਫਟ ਵੀ ਦੇਣਾਗਾ ਤੇ ਗਿਫਟ ਆਈਟਮ ਜਾਂ ਸ਼ੀਸ਼ੀਆਂ ਨੇਗੀਆਂ, ਜਿਹਦੇ ਵਿੱਚ ਊਦ ਤੇ ਇਤਰ ਪਾ ਕੇ ਤੁਸੀਂ ਆਪਣੇ ਭਰਾ ਨੂੰ ਜਾਂ ਕਿਸੇ ਵਿਆਹ ਸ਼ਾਦੀ ਯਾਰ ਦੋਸਤ ਮਿੱਤਰ ਨੂੰ ਬਾਹਰ ਭੇਜ ਸਕਦੇ ਹੋ। ਲੈ ਮਿੱਤਰੋ, ਜਿਹੜੇ ਇੰਡੀਆ ਦੇ ਵਿੱਚ ਬੈਠੇ ਨੇਗੇ, ਉਹਨਾਂ ਲਈ ਖੁਸ਼ੀ ਦੀ ਗੱਲ ਇਹ ਆ ਵੀ ਉਹਨਾਂ ਲਈ ਊਦ ਤੇ ਇਤਰ ਜਿਹੜੀ ਡਿਲੀਵਰੀ ਆ ਉਹ ਬਿਲਕੁਲ ਫ੍ਰੀ ਹੈਗੀ, ਤੇ ਬਾਹਰ ਬੈਠੇ ਕੰਟਰੀਆਂ ਲਈ ਬਿਲਕੁਲ ਨਾਰਮਲੀ ਕੋਸਟ ਹੈਗੀ।